ਬਹੁਤ ਹੀ ਸੋਹਣੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਕਰਦੇ ਹਾਂ ਇਹ ਕਹਾਣੀ ਵੀ ਤੁਹਾਨੂੰ ਬਹੁਤ ਪਸੰਦ ਆਵੇਗੀ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਉਂਝ ਨਾਮ ਤਾਂ ਉਸਦਾ ਰਤਨੋ ਸੀ, ਪਰ ਆਮ ਲੋਕੀ ਉਸਨੂੰ ਰਤੋ ਰਤੋ ਕਹਿ ਕੇ ਹੀ ਸੱਦਦੇ ਸਨ। ਛੋਟਾ ਕੱਦ ਪਰ ਚੰਗੀ ਕਾਠੀ ਤੇ ਰਤਨੋ ਦਾ ਰੰਗ ਕਣਕ ਵੰਨਾ ਤੇ ਨੈਣ ਨਕਸ਼ ਮਿੱਡੇ ਜਿਹੇ ਸਨ। ਉਸ ਦੀਆਂ ਅੱਖਾਂ ਤਿਰਛੀਆਂ ਸਨ ਤੇ ਜਦੋਂ ਵੀ ਉਹ ਹੱਸਦੀ ਸੀ, ਪਹਿਲਾਂ ਉਸ ਦੀਆਂ ਅੱਖਾਂ ਹੱਸਦੀਆਂ ਤੇ ਹੋਰ ਉੱਪਰ ਜਾ ਚੜ੍ਹਦੀਆਂ। ਗੱਲ-ਗੱਲ ਤੇ ਹੱਸ ਪੈਣਾ ਉਸ ਦੀ ਆਦਤ ਸੀ, ਜਾਂ ਕਹਿ ਲਵੋ ਹੱਸਿਆਂ ਬਗੈਰ ਉਸ ਤੋਂ ਗੱਲ ਹੀ ਨਹੀਂ ਹੁੰਦੀ ਸੀ। ਜੇ ਕਦੇ ਉਸਨੇ ਉਦਾਸ ਹੋਣਾ ਤਾਂ ਸਮਝ ਲਿਆ ਜਾਂਦਾ ਸੀ ਕਿ ਜ਼ਰੂਰ ਕੋਈ ਖਾਸ ਘਟਨਾ ਹੈ ਜਾਂ ਅਣਹੋਣੀ ਹੋਈ ਹੈ। ਅਣਹੋਣੀ ਤੋਂ ਭਾਵ ਉਸਦੀ ਆਪਣੇ ਘਰਦਿਆਂ ਨਾਲ ਲੜਾਈ ਝਗੜਾ, ਜਿਸ ਦੇ ਕਾਰਨ ਉਹ ਦੋ ਦਿਨ ਰੋਟੀ ਪਾਣੀ ਛੱਡੀ ਰੱਖਦੀ ਸੀ। ਗੁੱਸੇ ਵਿੱਚ ਉਹ ਬਹੁਤ ਖਤਰਨਾਕ ਹੋ ਜਾਂਦੀ ਤੇ ਗੰਦੀਆਂ ਗਾਲਾਂ ਤੇ ਉਤਰ ਆਉਂਦੀ ਸੀ। ਉਹ ਸਾਡੇ ਕਾਮਿਆਂ ਦੀ ਕੁੜੀ ਸੀ ਤੇ ਗਲੀ ਮੁਹੱਲੇ ਵਾਲਿਆਂ ਦੇ ਘਰ ਵੀ ਕੰਮ ਕਰਨ ਜਾਂਦੀ ਰਹਿੰਦੀ ਸੀ। ਬਚਪਨ ਵਿੱਚ ਹੀ ਉਸਦੇ ਬਾਪ ਦੀ ਕਿਸੇ ਬਿਮਾਰੀ ਕਾਰਨ ਮੌਤ ਹੋ ਗਈ ਸੀ ਤੇ ਉਹ ਗੁਆਂਢੀਆਂ ਦੇ ਘਰ ਭਾਂਡੇ ਮਾਂਜ ਕੇ ਘਰ ਦਾ ਡੰਗ ਟਪਾ ਰਹੇ ਸਨ। ਉਸਦੇ ਭਰਾ ਵੀ ਏਦਾਂ ਹੀ ਮਿਹਨਤ ਕਰਕੇ, ਮਜ਼ਦੂਰੀ ਕਰਕੇ ਪੈਸੇ ਕਮਾਉਂਦੇ ਸਨ। ਰਤਨੋ ਬਹੁਤ ਚੰਚਲ ਸੁਭਾਅ ਦੀ ਸੀ। ਫਿਲਮਾਂ ਦੇਖਣੀਆਂ, ਗਾਣੇ ਸੁਣਨੇ ਤੇ ਗੱਲਾਂ ਮਾਰ ਲੈਣੀਆਂ, ਪਰ ਉਹ ਬੜੀ ਸਖਤ ਮਿਹਨਤ ਕਰਨ ਵਾਲੀ ਮਜ਼ਦੂਰ ਕੁੜੀ ਵੀ ਸੀ। ਉਹ ਪੜ੍ਹਾਈ ਵਿੱਚ ਨਾ ਚੱਲ ਸਕੀ ਕਿਉਂਕਿ ਜਿੱਥੇ ਵੀ ਪੜ੍ਹਨ ਜਾਂਦੀ, ਮਾਸਟਰ ਤੇ ਮਾਸਟਰਨੀਆਂ ਉਸ ਤੋਂ ਘਰ ਦਾ ਕੰਮ ਕਰਵਾ ਛੱਡਦੇ। ਪੜ੍ਹਨ ਪੜ੍ਹਾਉਣ ਦਾ ਸਿਲਸਿਲਾ ਤਾਂ ਘੱਟ ਹੀ ਚੱਲਦਾ ਸੀ। ਇਸ ਤਰ੍ਹਾਂ ਉਹਦਾ ਬਚਪਨ ਬੀਤਿਆ ਸੀ। ਬਚਪਨ ਤੋਂ ਹੀ ਮੈਂ ਰਤਨੋ ਨੂੰ ਜਾਣਦੀ ਸੀ ਤੇ ਉਹ ਵੀ ਮੈਨੂੰ ਬੜਾ ਪਿਆਰ ਕਰਦੀ ਸੀ। ਜੰਗਲ ਪਾਣੀ ਜਾਣ ਲੱਗੀ ਉਹ ਮੈਨੂੰ ਆਵਾਜ਼ ਮਾਰ ਲੈਂਦੀ। ਮੈਂ ਵੀ ਉਸ ਦੀਆਂ ਕਰਾਰੀਆਂ ਕਰਾਰੀਆਂ ਗੱਲਾਂ ਸੁਣਨ ਲਈ ਨਾਲ ਹੋ ਲੈਂਦੀ। ਉਹ ਸਾਰੇ ਪਿੰਡ ਦੇ ਮੁੰਡੇ ਕੁੜੀਆਂ, ਧੀਆਂ ਜਵਾਈਆਂ, ਬਹੂਆਂ, ਸੱਸਾਂ ਗੱਲ ਦੀ ਹਰ ਖੂੰਜੇ ਦੀ ਗੱਲ ਕੱਢ ਲਿਆਉਂਦੀ। ਫਿਰ ਕਈ ਵਾਰੀ ਘੰਟਾ ਘੰਟਾ ਮੇਰੇ ਵਾਲਾਂ ਵਿੱਚ ਤੇਲ ਦੀ ਮਾਲਿਸ਼ ਕਰਦੀ ਰਹਿੰਦੀ ਤੇ ਕਿਸੇ ਫਿਲਮ ਦੀ ਸਟੋਰੀ ਸੁਣਾਉਂਦੀ ਰਹਿੰਦੀ। ਮੈਨੂੰ ਵੀ ਉਸ ਦਾ ਸਾਥ ਬੜਾ ਚੰਗਾ ਲੱਗਦਾ ਸੀ। ਪਰ ਆਮ ਲੋਕੀ ਉਸ ਨੂੰ ਚੰਗੀ ਨਿਗਾਹ ਨਾਲ ਨਹੀਂ ਦੇਖਦੇ ਸੀ। ਉਸ ਦੇ ਚਰਿੱਤਰ ਬਾਰੇ ਕਈ ਅਫਵਾਹਾਂ ਉੱਡਣੀਆਂ ਸ਼ੁਰੂ ਹੋ ਗਈਆਂ ਤੇ ਦੱਬੀ ਜ਼ਬਾਨ ਵਿੱਚ ਲੋਕ ਉਸਦੇ ਚਾਲ ਚੱਲਣ ਤੇ ਉਂਗਲੀ ਉਠਾਉਣ ਲੱਗ ਪਏ ਸਨ।
ਮੇਰੇ ਘਰਦਿਆਂ ਨੇ ਵੀ ਮੈਨੂੰ ਉਸ ਨਾਲ ਜ਼ਿਆਦਾ ਮੇਲ ਮਿਲਾਪ ਰੱਖਣ ਤੋਂ ਮਨ੍ਹਾ ਕਰ ਦਿੱਤਾ, ਪਰ ਮੈਂ ਆਪਣੇ ਆਪ ਨੂੰ ਰੋਕ ਨਹੀਂ ਸਕਦੀ ਸੀ। ਪਤਾ ਨਹੀਂ ਕਿਉਂ ਮੈਨੂੰ ਉਸ ਦੀਆਂ ਗੱਲਾਂ ਸੁਣੇ ਬਗੈਰ ਚੈਨ ਨਹੀਂ ਸੀ ਪੈਂਦਾ। ਹਾਲਾਂਕਿ ਸਾਡਾ ਕੋਈ ਮੇਲ ਨਹੀਂ ਸੀ। ਉਹ ਉਮਰ ਵਿੱਚ ਮੇਰੇ ਨਾਲੋਂ ਛੋਟੀ, ਅਨਪੜ੍ਹ ਤੇ ਵੱਖਰੀ ਕਿਸਮ ਦੇ ਵਿਚਾਰ ਰੱਖਣ ਵਾਲੀ ਸੀ। ਹੌਲੀ-ਹੌਲੀ ਉਸਦੇ ਪਿਆਰ ਦੀਆਂ ਖ਼ਬਰਾਂ ਪੂਰੇ ਪਿੰਡ ਵਿੱਚ ਫੈਲ ਗਈਆਂ। ਉਹ ਇੱਕ ਟਰੱਕ ਡਰਾਈਵਰ ਨਾਲ ਪਿਆਰ ਕਰਨ ਲੱਗ ਪਈ ਸੀ, ਜੋ ਕਿ ਕਿਸੇ ਪਛੜੀ ਜਾਤੀ ਨਾਲ ਸੰਬੰਧ ਰੱਖਦਾ ਸੀ। ਲੋਕਾਂ ਬਹੁਤ ਰੌਲਾ ਪਾਇਆ, ਪਰ ਕਹਿੰਦੇ ਨੇ ਇਸ਼ਕ ਨਾ ਦੇਖੇ ਜਾਤ ਕੁਜਾਤ। ਉਸਦੇ ਘਰਦਿਆਂ ਉਸਦਾ ਬਾਹਰ ਨਿਕਲਣਾ ਬੰਦ ਕਰ ਦਿੱਤਾ ਸੀ, ਪਰ ਉਹ ਫਿਰ ਵੀ ਕਿਸੇ ਨਾ ਕਿਸੇ ਢੰਗ ਨਾਲ ਆਪਣੇ ਪ੍ਰੇਮੀ ਜੱਗੇ ਨੂੰ ਮਿਲ ਹੀ ਲੈਂਦੀ ਸੀ। ਇੱਕ ਦੋ ਵਾਰੀ ਉਹ ਉੱਤੋਂ ਫੜੇ ਗਏ ਇਕੱਠੇ ਗੱਲਾਂ ਕਰਦੇ। ਹਾਰ ਕੇ ਉਸਦੇ ਘਰਦਿਆਂ ਉਸਦਾ ਵਿਆਹ ਇੱਕ ਵੱਡੇ ਸ਼ਹਿਰ ਵਿੱਚ ਕਰ ਦਿੱਤਾ। ਕੁਦਰਤੀ ਹੀ ਜੱਗੇ ਦਾ ਵਿਆਹ ਵੀ ਉਹਨਾਂ ਦਿਨਾਂ ਵਿੱਚ ਕਿਸੇ ਹੋਰ ਕੁੜੀ ਨਾਲ ਹੋ ਗਿਆ। ਦੋਹਾਂ ਦੇ ਵਿਆਹ ਇੰਨੀ ਸ਼ਾਂਤੀ ਨਾਲ ਹੋਏ, ਕਿਸੇ ਨੂੰ ਯਕੀਨ ਹੀ ਨਹੀਂ ਆਇਆ। ਸਭ ਨੂੰ ਉਮੀਦ ਸੀ ਕਿ ਕੋਈ ਨਾ ਕੋਈ ਗੜਬੜ ਜ਼ਰੂਰ ਹੋਵੇਗੀ। ਦੋਵਾਂ ਦੇ ਵਿਆਹਾਂ ਨੂੰ ਸਾਲ ਭਰ ਹੋ ਗਿਆ। ਦੋਹਾਂ ਦੇ ਘਰ ਇੱਕ-ਇੱਕ ਲੜਕਾ ਹੋ ਗਿਆ। ਹੁਣ ਜਦੋਂ ਰਤੋ ਨੇ ਪਿੰਡ ਆਉਣਾ, ਜੱਗਾ ਵੀ ਟਰੱਕ ਲੈ ਕੇ ਗੇੜੇ ਮਾਰਨ ਆ ਜਾਂਦਾ। ਸਾਰੇ ਮੁਹੱਲੇ ਦੀਆਂ ਅੱਖਾਂ ਗਲੀ ਵਿੱਚ ਹੀ ਰਹਿੰਦੀਆਂ। ਰਤੋ ਨੇ ਚਲੇ ਜਾਣਾ ਤਾਂ ਜੱਗੇ ਨੇ ਵੀ ਆਉਣਾ ਬੰਦ ਕਰ ਦੇਣਾ। ਦੋਵੇਂ ਅੱਖਾਂ ਹੀ ਅੱਖਾਂ ਵਿੱਚ ਇੱਕ ਦੂਜੇ ਵੱਲ ਤੱਕਦੇ ਸਨ। ਪਰ ਮੈਂ ਵੀ ਕਦੇ ਵੀ ਰਤੋ ਨਾਲ ਇਸ ਵਿਸ਼ੇ ਤੇ ਗੱਲ ਨਾ ਕੀਤੀ। ਕਈ ਸਾਲ ਗੁਜ਼ਰ ਗਏ। ਹੁਣ ਰਤੋ ਦੇ ਤਿੰਨ ਬੱਚੇ ਹੋ ਗਏ ਸਨ ਤੇ ਸ਼ਾਇਦ ਜੱਗੇ ਦੇ ਵੀ ਤਿੰਨ ਹੀ ਬੱਚੇ ਸਨ। ਉਹ ਹੱਸ-ਹੱਸ ਕੇ ਇਹ ਗੱਲ ਕੁੜੀਆਂ ਨੂੰ ਦੱਸਦੀ ਕਿ ਸਾਡੇ ਵਿਆਹ ਵੀ ਇਕੱਠਿਆਂ ਦੇ ਹੋਏ ਤੇ ਬੱਚੇ ਵੀ ਇੱਕੋ ਹੀ ਸਮੇਂ, ਇੱਕੋ ਹੀ ਗਿਣਤੀ ਵਿੱਚ। ਮੈਨੂੰ ਸ਼ਰਮ ਆਉਂਦੀ ਉਸਦਾ ਹੌਸਲਾ ਦੇਖ ਕੇ, ਪਰ ਹੁਣ ਉਹ ਪੂਰੀ ਤਰ੍ਹਾਂ ਬਦਲ ਗਈ ਸੀ। ਮੁੜ ਫੇਰ ਉਸਦੇ ਇਸ਼ਕ ਦੇ ਚਰਚੇ ਹੋਣ ਲੱਗ ਪਏ। ਸੱਤ ਅੱਠ ਸਾਲਾਂ ਬਾਅਦ ਵੀ ਉਸ ਦੀਆਂ ਤੇ ਜੱਗੇ ਦੀਆਂ ਪ੍ਰੇਮ ਕਹਾਣੀਆਂ ਚਰਚਾ ਦਾ ਵਿਸ਼ਾ ਬਣ ਗਈਆਂ ਸੀ। ਉਹ ਸ਼ਾਇਦ ਫਿਰ ਉਸ ਨੂੰ ਮਿਲਣ ਜਾਣ ਲੱਗ ਪਈ ਸੀ। ਹਨੇਰੇ ਸਵੇਰੇ ਇੱਧਰ-ਉੱਧਰ ਕੋਈ ਨਾ ਕੋਈ ਉਹਨਾਂ ਨੂੰ ਗੱਲਾਂ ਕਰਦਿਆਂ ਦੇਖ ਹੀ ਲੈਂਦਾ ਸੀ, ਪਰ ਮੈਨੂੰ ਤੱਕ ਪਈ ਹੋਈ ਸੀ। ਮੈਂ ਕਦੇ ਰਤੋ ਦੇ ਇਸ ਬਾਰੇ ਨਾ ਪੁੱਛਿਆ। ਇੱਕ ਦਿਨ ਮੈਂ ਉਸ ਨਾਲ ਬਾਹਰ ਖੇਤਾਂ ਵਿੱਚ ਸ਼ਾਮ ਨੂੰ ਜੰਗਲ ਪਾਣੀ ਗਈ।
ਉਹ ਪਾਣੀ ਦੀ ਗੜਵੀ ਚੁੱਕੀ ਮੇਰੇ ਤੋਂ ਵਲੈਤ ਦੀਆਂ ਗੱਲਾਂ ਚਟਕਾਰੇ ਲੈ ਕੇ ਸੁਣ ਰਹੀ ਸੀ। ਸਾਹਮਣੇ ਖਾਲ ਦੇ ਕੰਢੇ ਨਾਲ ਜੱਗਾ ਖੜ੍ਹਾ ਰੁਮਾਲ ਹਿਲਾ ਰਿਹਾ ਸੀ। ਦੇਖਦਿਆਂ ਹੀ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਂ ਕੰਬਦੀ ਆਵਾਜ਼ ਵਿੱਚ ਕਿਹਾ, "ਰਤੋ।" "ਜੱਗਾ, ਆਜਾ ਆਪਾਂ ਦੂਜੇ ਪਾਸੇ ਚੱਲੀਏ।" "ਕਿਉਂ?" ਉਹ ਕੜਕੀ। "ਉਹ ਮੇਰੇ ਵਾਸਤੇ ਖੜ੍ਹਾ ਹੈ, ਤੂੰ ਕਿਉਂ ਡਰਦੀ ਐਂ? ਤੈਨੂੰ ਖਾਣ ਲੱਗਾ ਉਹ।" "ਪਰ ਰਤੋ।" ਮੈਂ ਕੁਝ ਕਹਿਣ ਦੀ ਕੋਸ਼ਿਸ਼ ਕੀਤੀ। "ਤੂੰ ਇੱਥੇ ਰੁਕ ਪੰਜ ਮਿੰਟ, ਮੈਂ ਹੁਣੇ ਆਈ ਉਹਦੇ ਨਾਲ ਗੱਲ ਕਰਕੇ।" ਛਾਲ ਮਾਰ ਕੇ ਉਹ ਔ ਜਾ ਔ ਕਰਦੀ ਹਵਾ ਨਾਲ ਜਾ ਰਲੀ। ਮੇਰੇ ਹੱਥਾਂ ਪੈਰਾਂ ਤੇ ਠੰਡੀਆਂ ਤੇਲੀਆਂ ਆ ਗਈਆਂ। ਅੱਜ ਤੇਰੀ ਵੀ ਖ਼ੈਰ ਨਹੀਂ। ਜੇ ਕਿਸੇ ਨੇ ਇਹਨਾਂ ਨੂੰ ਗੱਲਾਂ ਕਰਦਿਆਂ ਦੇਖ ਲਿਆ ਤਾਂ ਤੇਰਾ ਨਾਮ ਵਿੱਚ ਜ਼ਰੂਰ ਆਵੇਗਾ। ਲੋਕ ਕਹਿਣਗੇ, ਵਿਆਹੀਆਂ ਵਰੀਆਂ ਕਿਹੋ ਜਿਹੇ ਕੰਮ ਕਰਦੀਆਂ ਫਿਰਦੀਆਂ ਨੇ। ਮੈਂ ਦਸ ਮਿੰਟ ਉੱਥੇ ਬੈਠੀ ਪਛਤਾਉਂਦੀ ਰਹੀ ਕਿ ਕਿਉਂ ਇਹਦੇ ਨਾਲ ਆਈ। ਰਤੋ ਵਾਪਸ ਆ ਗਈ ਤੇ ਉਹਦੇ ਹੱਥ ਵਿੱਚ ਇੱਕ ਪੈਕਟ ਸੀ। "ਆਹ ਕੀ ਐ?" ਮੈਂ ਉਤਸੁਕਤਾ ਨਾਲ ਪੁੱਛਿਆ। "ਦੇਖ ਭੈਣ ਬਣ ਕੇ, ਆਹ ਜੱਗੇ ਨੇ ਮੈਨੂੰ ਸੂਟ ਲੈ ਕੇ ਦਿੱਤੇ ਆ ਤੀਆਂ ਦਾ। ਜੇ ਮੈਂ ਸਿੱਧੀ ਘਰ ਲੈ ਕੇ ਗਈ ਤਾਂ ਸਾਰੇ ਸ਼ੱਕ ਕਰਨਗੇ। ਤੂੰ ਇਹ ਆਪਣੇ ਨਾਲ ਘਰ ਲੈ ਜਾ। ਮੇਰੀ ਮਾਂ ਸਾਹਮਣੇ ਮੈਨੂੰ ਦੇ ਦੇਈਂ ਤੇ ਕਹੀਂ ਤੂੰ ਇਹ ਸੂਟ ਲੈ ਕੇ ਦਿੱਤਾ।" ਉਹ ਮੇਰੇ ਤਰਲੇ ਕਰ ਰਹੀ ਸੀ। ਮੈਂ ਦੋ ਪਲ ਲਈ ਸੁੰਨ ਹੋ ਗਈ। ਉਹ ਮੈਨੂੰ ਜ਼ਬਰਦਸਤੀ ਪੈਕਟ ਪਕੜਾ ਰਹੀ ਸੀ। ਮੈਂ ਨਾਂਹ ਨਾ ਕਰ ਸਕੀ। ਫਿਰ ਤਾਂ ਇਹ ਸਿਲਸਿਲਾ ਰੋਜ਼ ਹੀ ਚੱਲ ਪਿਆ। ਉਹ ਕਦੇ ਕੋਈ ਚੀਜ਼ ਬੱਚਿਆਂ ਲਈ ਲਿਆਉਂਦੀ ਤੇ ਘਰਦਿਆਂ ਸਾਹਮਣੇ ਮੈਨੂੰ ਅੱਗੇ ਕਰ ਦਿੰਦੀ। ਕਦੇ ਉਹ ਮੇਕਅੱਪ ਦਾ ਸਮਾਨ ਖਰੀਦਦੀ, ਕਦੇ ਸੂਟ, ਕਦੇ ਸਾੜੀ, ਕਦੇ ਬੱਚਿਆਂ ਦੇ ਰੰਗ-ਬਿਰੰਗੇ ਕੱਪੜੇ। ਮੇਰੀ ਅੰਤਰ-ਆਤਮਾ ਇਸ ਝੂਠ ਵਿੱਚ ਉਸਦਾ ਸਾਥ ਦੇਣ ਲਈ ਮੈਨੂੰ ਟਹਿਕਦੀ ਸੀ, ਪਰ ਮੈਂ ਇੱਕ ਵਾਰੀ ਝੂਠ ਬੋਲ ਕੇ ਵਾਰੀ-ਵਾਰੀ ਝੂਠ ਬੋਲਣ ਤੇ ਮਜਬੂਰ ਸੀ। ਆਖਿਰ ਇੱਕ ਦਿਨ ਮੌਕਾ ਦੇਖ ਕੇ ਮੈਂ ਕਹਿ ਹੀ ਦਿੱਤਾ, "ਰਤੋ, ਤੂੰ ਮੇਰੇ ਤੋਂ ਕਿਉਂ ਪਾਪ ਕਰਵਾਉਂਦੀ ਹੈਂ, ਨਾਲੇ ਖੁਦ ਪਾਪਾਂ ਦੀ ਭਾਗੀਦਾਰ ਬਣਦੀ ਹੈਂ। ਤੂੰ ਤਾਂ ਵਿਆਹੀ ਵਰੀ ਹੈਂ ਤੇ ਉਹ ਵੀ ਤਿੰਨ ਬੱਚਿਆਂ ਦਾ ਪਿਓ ਹੈ। ਤੁਸੀਂ ਅਜਿਹੇ ਕੰਮ ਕਰਦੇ ਕੀ ਚੰਗੇ ਲੱਗਦੇ ਹੋ?"
ਕਿਉਂ? ਬੱਚੇ ਜੰਮ ਕੇ ਪਿਆਰ ਮਰ ਜਾਂਦਾ? ਵਿਆਹ ਕਰਵਾ ਕੇ ਕੀ ਯਾਰ ਭੁੱਲ ਜਾਂਦੇ? ਦਸ ਖਸਮ ਮਿਲ ਕੇ ਵੀ ਯਾਰ ਨੂੰ ਨਹੀਂ ਭੁਲਾ ਸਕਦੇ। ਮੈਂ ਜੱਗੇ ਨੂੰ ਪਿਆਰ ਕਰਦੀ ਹਾਂ ਤੇ ਉਹ ਵੀ ਮੇਰੇ ਨਾਲ। ਉਹ ਅੱਗੇ ਬੋਲ ਨਾ ਸਕੀ, ਸ਼ਾਇਦ ਉਸਦਾ ਗਲਾ ਭਰ ਆਇਆ ਸੀ। ਸਫਾਈ ਦਿੱਤੀ, ਮੇਰਾ ਮਤਲਬ ਹੈ ਜੇ ਤੇਰੇ ਆਦਮੀ ਨੂੰ ਪਤਾ ਲੱਗ ਗਿਆ ਤਾਂ? ਮੈਂ ਆਪਣੀ ਲੱਗ ਗਿਆ ਤਾਂ ਲੱਗ ਜਾਵੇ। ਤੈਨੂੰ ਨਹੀਂ ਪਤਾ ਮੈਂ ਕਿੰਨੇ ਸਾਲ ਉਸ ਆਦਮੀ ਦੀ ਪੂਜਾ ਵਿੱਚ ਕੱਟੇ ਐ। ਉਹ ਕਮਾ ਕੇ ਕਦੇ ਪੈਸਾ ਨਹੀਂ ਲੈ ਕੇ ਆਇਆ ਤੇ ਕਦੇ ਕਮਾਇਆ ਵੀ ਹੋਊ ਤਾਂ ਬਾਹਰ ਹੀ ਪੂਰਾ ਕਰ ਆਉਂਦਾ। ਮੇਰੇ ਬੱਚੇ ਤਰਸਦੇ ਐ ਘੁੱਟ ਦੁੱਧ ਨੂੰ ਤੇ ਉਹ ਬਾਹਰ ਲੱਚਪੁਣੇ ਕਰਦਾ ਫਿਰਦਾ। ਇਹੀ ਹੈ ਨਾ ਜੋ ਉਹ ਮੈਨੂੰ ਮਾਰ ਰਿਹਾ। ਮੈਂ ਜੱਗੇ ਨੂੰ ਪਿਆਰ ਕਰਦੀ ਸੀ, ਪਰ ਕਦੇ ਉਸਨੇ ਮੇਰੇ ਤੋਂ ਕੋਈ ਗੰਦੀ ਮੰਗ ਨਹੀਂ ਕੀਤੀ। ਸਾਡਾ ਪਿਆਰ ਸੱਚਾ ਸੀ, ਗੰਗਾ ਜਲ ਵਰਗਾ। ਪਰ ਹੁਣ ਮੈਂ ਉਸਨੂੰ ਸਭ ਕੁਝ ਦੇ ਦਿੱਤਾ, ਤਨ ਮਨ। ਉਹ ਰੋ ਪਈ। ਮੇਰਾ ਮੂੰਹ ਖੁੱਲ੍ਹੇ ਦਾ ਖੁੱਲ੍ਹਾ ਹੀ ਰਹਿ ਗਿਆ। ਹੈਂ, ਇਹ ਤੂੰ ਕੀ ਕਹਿ ਰਹੀ ਆਂ ਰਤੋ? ਤੂੰ ਕਿਸੇ ਦੀ ਅਮਾਨਤ ਹੈ, ਵਰਨਾ ਤਾਂ ਉਹ ਔਰਤ ਇੱਕ ਆਦਮੀ ਦੀ ਹੋ ਰਹੇ ਤਾਂ ਹੀ ਉਹ ਉਹਦੀ ਇੱਜ਼ਤ ਹੈ, ਵੇਸਵਾ ਤੁੱਲ ਹੈ। ਮੈਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਨਹੀਂ, ਜੇ ਆਦਮੀ ਕਰਦਾ ਤਾਂ ਐਸ਼ ਕਰਦਾ ਤੇ ਤੀਵੀਂ ਕਰੇ ਤਾਂ ਪਾਪ ਕਰਦੀ ਐ। ਤੂੰ ਬਲੈਤ ਜਾ ਕੇ ਇਹੀ ਕੁਝ ਸਿੱਖਿਆ? ਕਹਿੰਦੇ ਐ ਉੱਥੇ ਤਾਂ ਔਰਤਾਂ ਜਦ ਜੀਅ ਕਰੇ ਮਰਦ ਬਦਲ ਲੈਂਦੀਆਂ ਨੇ। ਨਾਲੇ ਉੱਥੇ ਜਾਤ ਪਾਤ ਕੋਈ ਨਹੀਂ, ਜਿਹੜਾ ਜਿਹਨੂੰ ਪਿਆਰ ਕਰਦਾ ਉਸੇ ਨਾਲ ਵਿਆਹ ਹੋ ਜਾਂਦਾ। ਉੱਥੇ ਤਾਂ ਕਹਿੰਦੇ ਐ ਕੋਈ ਗੁਲਾਮ ਨਹੀਂ ਕਿਸੇ ਦੀ, ਤੇ ਤੂੰ ਹਾਲੇ ਵੀ ਪਿੰਡਾਂ ਵਾਲੀਆਂ ਗੱਲਾਂ ਕਰਦੀ ਪਈ ਐਂ। ਜੇ ਮੈਂ ਤੇਰੀ ਥਾਂ ਤੇ ਬਲੈਤ ਜਾਂਦੀ ਤਾਂ ਕਦੋਂ ਦੀ ਜੱਗੇ ਨਾਲ ਵਿਆਹ ਕਰਵਾ ਲੈਂਦੀ। ਐਵੇਂ ਘੁੱਟ-ਘੁੱਟ ਕੇ ਮਰੀ ਜਾਓ। ਉਹ ਇੱਕੋ ਸਾਹ ਬੋਲਦੀ ਗਈ। ਮੈਂ ਚੁੱਪ ਕਰ ਗਈ। ਮੇਰੀ ਜ਼ੁਬਾਨ ਨੂੰ ਕਾਠ ਮਾਰ ਗਿਆ ਸੀ। ਮੈਂ ਮੁੜ ਫਿਰ ਉਸ ਨਾਲ ਇਸ ਵਿਸ਼ੇ ਤੇ ਗੱਲ ਨਾ ਕੀਤੀ। ਉਹ ਆਪਣੇ ਸਹੁਰੇ ਚਲੀ ਗਈ ਤੇ ਗੱਲ ਮੇਰੇ ਦਿਮਾਗ ਵਿੱਚੋਂ ਨਿਕਲ ਗਈ। ਮਹੀਨਾ ਦੋ ਮਹੀਨੇ ਲਗਾ ਕੇ ਉਹ ਫਿਰ ਵਾਪਸ ਆ ਗਈ ਤੇ ਜੱਗੇ ਨੇ ਗਲੀਆਂ ਵਿੱਚ ਚੱਕਰ ਲਾਉਣੇ ਸ਼ੁਰੂ ਕਰ ਦਿੱਤੇ, ਪਰ ਇਸ ਵਾਰ ਮੈਂ ਉਸ ਨੂੰ ਮੂੰਹ ਨਾ ਲਾਇਆ। ਮੈਂ ਹਮੇਸ਼ਾ ਉਸ ਤੋਂ ਕਤਰਾਉਂਦੀ ਰਹੀ। ਦਸੰਬਰ ਦਾ ਮਹੀਨਾ ਸੀ ਤੇ ਮੈਂ ਛੱਤ ਤੇ ਬੈਠੀ ਚਾਹ ਦਾ ਸਵਾਦ ਲੈ ਰਹੀ ਸੀ।
ਸੂਰਜ ਆਪਣੇ ਘਰ ਜਾਣ ਲਈ ਕਾਹਲਾ ਸੀ ਤੇ ਮੈਨੂੰ ਜਲਦੀ ਸੀ ਆਪਣੀ ਹੱਥ ਵਾਲੀ ਕਹਾਣੀ ਪੂਰੀ ਕਰਨ ਦੀ। ਮੈਂ ਫਟਾਫਟ ਚਾਹ ਪੀਤੀ ਤੇ ਕਲਮ ਚੁੱਕੀ, ਪਰ ਇੰਨੇ ਨੂੰ ਪੌੜੀਆਂ ਵਿੱਚੋਂ ਛੰਮ-ਛੰਮ ਦੀ ਆਵਾਜ਼ ਆਈ। ਮੈਂ ਸਮਝ ਗਈ ਕਿ ਰਤੋ ਆ ਰਹੀ ਹੈ। ਮੈਂ ਅੱਖਾਂ ਕਾਗਜ਼ ਵਿੱਚ ਗੱਡ ਲਈਆਂ। ਕੀ ਕਰਦੀ ਐਂ? ਬੜੀ ਆਕੜ ਆ ਗਈ, ਹੁਣ ਤਾਂ ਗੱਲ ਵੀ ਨਹੀਂ ਕਰਦੀ, ਉਹ ਸ਼ਿਕਵਾ ਕਰ ਰਹੀ ਸੀ। ਦਰਅਸਲ ਰਤੋ, ਮੈਂ ਇੱਕ ਕਹਾਣੀ ਲਿਖ ਰਹੀ ਸੀ, ਮੈਂ ਹੌਲੀ ਜਿਹੀ ਹੱਸਦਿਆਂ ਜਵਾਬ ਦਿੱਤਾ। ਕਹਾਣੀ? ਤੂੰ ਕਹਾਣੀਆਂ ਵੀ ਲਿਖਦੀ ਐਂ? ਕੀ ਕਹਾਣੀਆਂ ਲਿਖਦੀ ਐਂ? ਉਹ ਹੱਦੋਂ ਵੱਧ ਹੈਰਾਨ ਸੀ। ਕਿਸ ਦੀ ਕਹਾਣੀ ਐ? ਕਹਾਣੀ ਤਾਂ ਕਿਸੇ ਦੀ ਹੋ ਸਕਦੀ ਹੈ, ਤੇਰੀ ਵੀ ਕਹਾਣੀ ਲਿਖੀ ਜਾ ਸਕਦੀ ਹੈ, ਮੈਂ ਉਸ ਦੀਆਂ ਅੱਖਾਂ ਵਿੱਚ ਦੇਖਦਿਆਂ ਕਿਹਾ। ਮੇਰੀ ਕਹਾਣੀ? ਉਸ ਅੱਖਾਂ ਉੱਪਰ ਚੜ੍ਹਾ ਲਈਆਂ ਤੇ ਜ਼ੋਰ ਦੀ ਖਿੜਖਿੜਾ ਕੇ ਹੱਸ ਪਈ। ਕਹਾਣੀਆਂ ਤਾਂ ਰਾਜੇ ਰਾਣੀਆਂ ਦੀਆਂ ਹੁੰਦੀਆਂ ਨੇ ਜਾਂ ਹੀਰ ਰਾਂਝਿਆਂ ਦੀਆਂ। ਮੇਰੇ ਵਰਗਿਆਂ ਦੀਆਂ ਕਈ ਕਹਾਣੀਆਂ ਹੋਣਗੀਆਂ। ਨਹੀਂ ਰਤੋ, ਹਰ ਆਦਮੀ ਦੀ ਕਹਾਣੀ ਹੁੰਦੀ ਐ ਕੀਤੀ। ਮੈਂ ਸਮਝਾਉਣ ਦੀ ਕੋਸ਼ਿਸ਼ ਕਰਦੀ ਬੋਲੀ। ਮੇਰੀ ਕਹਾਣੀ ਤਾਂ ਜੱਗੇ ਬਗੈਰ ਬਣਦੀ ਹੀ ਨਹੀਂ, ਉਹ ਭੇਦ ਭਰੇ ਲਹਿਜੇ ਨਾਲ। ਤਾਂ ਕੀ ਐ, ਮੈਂ ਜੱਗੇ ਦਾ ਵੀ ਜ਼ਿਕਰ ਕਰ ਦੇਵਾਂਗੀ, ਮੈਂ ਕਿਹਾ। ਸੱਚੀਂ? ਕੀ ਲਿਖੇਂਗੀ? ਉਹ ਹੋਰ ਲਿਸ਼ਕੀ। ਮੈਂ ਲਿਖਾਂਗੀ ਕਿ ਰਤੋ ਤੇ ਜੱਗਾ ਤਿੰਨ-ਤਿੰਨ ਬੱਚੇ ਪੈਦਾ ਕਰਕੇ ਵੀ। ਖ਼ੈਰ, ਤੂੰ ਇੱਕ ਗੱਲ ਦੱਸ, ਤੁਸੀਂ ਸਿਰਫ਼ ਗੱਲਾਂ-ਬਾਤਾਂ ਰਾਹੀਂ ਹੀ ਪਿਆਰ ਕਿਉਂ ਨਹੀਂ ਕਰਦੇ? ਮੇਰਾ ਮਤਲਬ ਹੈ, ਫਿਰ ਤੁਹਾਡੀ ਕਹਾਣੀ ਜ਼ਿਆਦਾ ਸਾਫ਼-ਸੁਥਰੀ ਬਣ ਜਾਂਦੀ। ਲੈ, ਇਹ ਤਾਂ ਤੁਹਾਡੀਆਂ ਪੜ੍ਹਾਕੂ ਦੀਆਂ ਗੱਲਾਂ ਨੇ। ਪਹਿਲਾਂ ਮੈਂ ਵੀ ਏਦਾਂ ਹੀ ਸੋਚਦੀ ਸੀ ਤੇ ਮੈਂ ਕਦੇ ਜੱਗੇ ਦਾ ਹੱਥ ਵੀ ਨਹੀਂ ਫੜਿਆ ਸੀ। ਪਰ ਜਦ ਮੇਰਾ ਵਿਆਹ ਹੋ ਗਿਆ ਤੇ ਮੈਂ ਪੰਜ ਸਾਲ ਆਪਣੇ ਮਰਦ ਨਾਲ ਖੇਹ ਖਾਂਦੀ ਰਹੀ ਤੇ ਬੱਚੇ ਪੈਦਾ ਕਰਦੀ ਰਹੀ ਤਾਂ ਪਤਾ ਲੱਗਿਆ ਕਿ ਕੀ ਖਾਸ ਗੱਲ ਸੀ। ਮੈਂ ਦੁਨੀਆ ਮਗਰ ਲੱਗ ਕੇ ਜੱਗੇ ਨੂੰ ਛੱਡਿਆ। ਦੁਨੀਆ ਨੇ ਮੈਨੂੰ ਕੀ ਦਿੱਤਾ? ਇਹ ਨਾਸਵਾਨ ਸਰੀਰ ਜੋ ਗੈਰ ਦਾ ਹੋ ਗਿਆ, ਇੱਕ ਦਿਨ ਮਿੱਟੀ ਵਿੱਚ ਮਿਲ ਜਾਵੇਗਾ ਤੇ ਜੱਗਾ ਜਿਸ ਨੂੰ ਮੈਂ ਆਪਣੀ ਆਤਮਾ ਚੋਂ ਪਿਆਰ ਕਰਦੀ ਰਹੀ, ਉਹ ਮੈਨੂੰ ਛੋਹ ਵੀ ਨਾ ਸਕਿਆ। ਮੈਂ ਆਪਣੇ ਆਪ ਨੂੰ ਰੋਕ ਨਹੀਂ ਸਕੀ। ਮੇਰੇ ਆਦਮੀ ਨੇ ਮੈਨੂੰ ਕਮਾ ਕੇ ਕਦੇ ਪੈਸਾ ਨਾ ਦਿੱਤਾ। ਜੱਗਾ ਮੇਰੇ ਬੱਚਿਆਂ ਦਾ ਖਰਚ ਦਿੰਦਾ। ਜੇ ਬਦਲੇ ਵਿੱਚ ਮੈਂ ਉਸਨੂੰ ਕੁਝ ਦਿੱਤਾ, ਕੀ ਪਾਪ ਕੀਤਾ? ਉਹ ਫਿਲਾਸਫਰਾਂ ਵਾਂਗ ਬੋਲਦੀ ਜਾ ਰਹੀ ਸੀ।
ਜੇ ਤੂੰ ਮੇਰੀ ਝੂਠੀ ਕਹਾਣੀ ਲਿਖਣੀ ਹੈ ਤਾਂ ਲਿਖ ਦੇ, ਜੇ ਸੱਚੀ ਕਹਾਣੀ ਲਿਖਣੀ ਹੈ ਤਾਂ ਜੱਗੇ ਦਾ ਨਾਂ ਜ਼ਰੂਰ ਲਿਖੀਂ। ਕਹਿੰਦੀ ਹੋਈ ਉਹ ਗੁੱਸੇ ਵਿੱਚ ਭਰੀ ਨੀਚੇ ਚਲੀ ਗਈ। ਕੁਝ ਦਿਨਾਂ ਬਾਅਦ ਰਤੋ ਦਾ ਘਰ ਵਾਲਾ ਉਸ ਨੂੰ ਲੈਣ ਆ ਗਿਆ। ਉਸ ਨੇ ਹੱਸ-ਹੱਸ ਕੇ ਤਿਆਰੀਆਂ ਕੀਤੀਆਂ ਤੇ ਦੂਜੇ ਦਿਨ ਅੱਠ ਵਾਲੀ ਗੱਡੀ ਉਹਨਾਂ ਜਾਣਾ ਸੀ। ਸਰਦੀਆਂ ਦੇ ਦਿਨ ਸੀ ਤੇ ਸਭ ਆਪਣੇ-ਆਪਣੇ ਘਰਾਂ ਵਿੱਚ ਰਜਾਈਆਂ ਵਿੱਚ ਦੱਬ ਕੇ ਪਏ ਨਿੱਘ ਮਾਣ ਰਹੇ ਸਨ। ਪਤਾ ਨਹੀਂ ਕਦੋਂ ਰੌਲਾ ਪੈ ਗਿਆ ਕਿ ਰਤੋ ਘਰੋਂ ਭੱਜ ਗਈ ਹੈ। ਸਾਰੀ ਰਾਤ ਉਸਦੇ ਘਰ ਦੇ ਗਲੀ ਮੁਹੱਲੇ ਵਾਲੇ ਉਸ ਨੂੰ ਲੱਭਦੇ ਫਿਰਦੇ ਰਹੇ। ਉਹ ਕਿਤੋਂ ਨਾ ਮਿਲੀ। ਰੇਲਵੇ ਸਟੇਸ਼ਨ ਛਾਣ ਮਾਰਿਆ, ਜੱਗੇ ਦਾ ਘਰ ਵੀ ਫਰੋਲਿਆ, ਪਰ ਉਹ ਉੱਥੇ ਨਹੀਂ ਮਿਲੀ। ਥੱਕ ਹਾਰ ਕੇ ਸਭ ਘਰ ਆ ਬੈਠੇ। ਦਿਨ ਚੜ੍ਹਿਆ, ਲੋਕਾਂ ਅੱਡੀਆਂ ਅੱਖਾਂ ਨਾਲ ਦੇਖਿਆ ਕਿ ਰਤੋ ਖੇਤਾਂ ਵੱਲੋਂ ਆਉਂਦੀ ਪੱਗ ਡੰਡੀ ਤੇ ਹੌਲੀ-ਹੌਲੀ ਤੁਰਦੀ ਆ ਰਹੀ ਸੀ। ਉਹਦੀ ਮਾਂ ਭੱਜ ਕੇ ਉਹਦੇ ਗਲ ਨਾਲ ਚਿੰਬੜ ਗਈ। ਸਾਰਾ ਮੁਹੱਲਾ ਇਕੱਠਾ ਹੋ ਗਿਆ। ਕਿੱਥੇ ਗਈ ਸੀ ਧੀਏ? ਤੈਨੂੰ ਕੌਣ ਚੁੱਕ ਕੇ ਲੈ ਗਿਆ ਸੀ? ਉਸਦੀ ਮਾਂ ਲੋਕਾਂ ਸਾਹਮਣੇ ਧੀ ਨੂੰ ਸੱਚਾ ਬਣਾ ਰਹੀ ਸੀ। ਮੈਨੂੰ ਕੋਈ ਚੁੱਕ ਕੇ ਲੈ ਕੇ ਨਹੀਂ ਗਿਆ। ਮੈਂ ਜੱਗੇ ਨੂੰ ਮਿਲਣ ਗਈ ਸੀ। ਉਹਨੂੰ ਭੱਠ ਜਿੰਨਾ ਤਾਪ ਚੜ੍ਹਿਆ ਹੋਇਆ ਸੀ। ਮੈਂ ਛੱਡ ਕੇ ਨਹੀਂ ਆ ਸਕੀ। ਸਾਰੀ ਰਾਤ ਉਸੇ ਕੋਲ ਰਹੀ ਬੇਰੀ ਵਾਲੇ ਖੇਤ ਵਿੱਚ। ਉਹ ਬਿਨਾਂ ਕਿਸੇ ਡਰ ਦੇ ਬੋਲ ਰਹੀ ਸੀ। ਸਭ ਚੁੱਪਚਾਪ ਪਿੱਛੇ ਹਟ ਗਏ ਤੇ ਮੂੰਹ ਲੁਕੋ ਆਪੋ ਆਪਣੇ ਘਰੀਂ ਜਾ ਵੜੇ ਤੇ ਰਤੋ ਨੇ ਗੋਦੀ ਵਾਲਾ ਮੁੰਡਾ ਕੁੱਛੜ ਚੁੱਕਿਆ ਤੇ ਆਪਣੇ ਆਦਮੀ ਨੂੰ ਬੋਲੀ, ਚੱਲ ਲਿਆ ਟਰੰਕ ਚੱਲੀਏ, ਗੱਡੀ ਦਾ ਟਾਈਮ ਹੋ ਗਿਆ। ਤੇ ਉਹ ਚੁੱਪਚਾਪ ਟਰੰਕ ਚੁੱਕ ਕੇ ਉਹਦੇ ਨਾਲ ਤੁਰ ਪਿਆ। ਮੈਂ ਛੱਤ ਤੇ ਖੜ੍ਹੀ ਦੇਖ ਰਹੀ ਸੀ ਕਿ ਰਤੋ ਆਪਣੇ ਆਦਮੀ ਤੇ ਬੱਚਿਆਂ ਨਾਲ ਹੌਲੀ-ਹੌਲੀ ਤੁਰਦੀ ਰੇਲਵੇ ਸਟੇਸ਼ਨ ਵੱਲ ਜਾ ਰਹੀ ਸੀ, ਜੋ ਕਿ ਸਾਡੇ ਪਿੰਡੋਂ ਬਾਹਰ-ਬਾਹਰ ਸੀ। ਇਹ ਕਹਾਣੀ ਇੱਥੇ ਸਮਾਪਤ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਇਓ ਜੀ। ਇਹ ਕਹਾਣੀ ਲੇਖਕ ਵੀਨਾ ਵਰਮਾ ਜੀ ਵੱਲੋਂ ਲਿਖੀ ਗਈ ਸੀ। ਧੰਨਵਾਦ ਬਹੁਤ ਬਹੁਤ ਕਹਾਣੀ ਸੁਣਨ ਲਈ।